ਨੂੰ ਜਿਹੜਾ ਹੈਗਾ ਉਹਨਾਂ ਨੇ ਠੰਡੇ ਬਸਤੇ 'ਚ ਪਾ ਦਿੱਤਾ। ਪਰ ਇਸ ਕਰਕੇ ਸਜ਼ਾਵਾਂ ਉਹਨਾਂ ਨੇ ਤਾਂ ਜ਼ਿਆਦਾ ਕਰੀਆਂ ਨੇ, ਉਸ ਨਵਾਂ ਜਿਹੜਾ ਕਾਨੂੰਨ ਬਣਿਆ ਹੈਗਾ ਵੀ ਤਾਂ ਕਿ ਲੋਕ ਜਿਹੜਾ ਹੈਗਾ ਕ੍ਰਾਈਮ ਉਹ ਘੱਟ ਕਰਨ ਤੇ ਫਾਈਨ ਜਿਹੜੇ ਹੈਗੇ ਆ ਜ਼ਿਆਦਾ ਰੱਖਤੇ। ਇੱਕ ਛੋਟੇ ਛੋਟੇ ਇੱਕ ਹੋਰ ਲਾਅ ਤੇ ਥੋੜ੍ਹੀ ਜਿਹੀ ਚੇਂਜਿੰਗ ਆਈ ਸੀਗੀ, ਉਹ ਇਸ ਤਰ੍ਹਾਂ ਦੀ ਸੀਗੀ ਵੀ ਜਿਹੜੇ ਛੋਟੇ ਛੋਟੇ ਕ੍ਰਾਈਮ ਕਰਦੇ ਨੇ, ਹੁਣ ਜਿਵੇਂ ਤੁਸੀਂ ਕਿਸੇ ਦੇ ਘਰ ਦੇ ਅੰਦਰ ਇੱਕ ਅੰਬ ਦਾ ਬੂਟਾ ਹੀ ਲੱਗਿਆ ਹੋਇਆ ਹੈਗਾ, ਠੀਕ ਹੈ ਨਾ? ਅੱਗੇ ਕੀ ਹੁੰਦਾ ਸੀ, ਜੇ ਆਪਾਂ ਕਿਸੇ ਦੀ ਕੰਧ ਟੱਪ ਕੇ ਉਹਦਾ ਇੱਕ ਅੰਬ ਹੀ ਤੋੜਨ ਚਲੇ ਗਏ ਤਾਂ ਉਸ 'ਤੇ ਚੋਰੀ ਦਾ ਪਰਚਾ ਦਰਜ ਹੁੰਦਾ ਸੀਗਾ। ਪਤਾ ਤੁਹਾਨੂੰ? ਠੀਕ ਹੈ, ਉਹ ਵੀ ਇੱਕ ਅੰਬ ਵੀ ਤੋੜਨਾ, ਉਹ ਵੀ ਚੋਰੀ ਹੈ। ਤੇ ਲੈ ਤੁਸੀਂ ਸੋਚੋ, ਲੈ ਅੰਬ ਹੀ ਤਾਂ ਤੋੜਿਆ ਸੀ, ਪਰ ਚੋਰੀ ਜਿਹੜੀ ਹੈਗੀ ਉਹ ਚੋਰੀ ਹੋਈ ਹੈ। ਪਰ ਹੁਣ ਉਹਨਾਂ ਵਾਸਤੇ ਥੋੜ੍ਹਾ ਜਿਹਾ ਉਹਨਾਂ ਨੇ ਚੇਂਜ ਇਹ ਕਰਤਾ, ਸਜ਼ਾਵਾਂ ਦਾ ਵਾਧਾ ਕਰਤਾ, ਫਾਈਨਸ ਦਾ ਵਾਧਾ ਕਰਤਾ। ਲਾਅ ਜਿਹੜਾ ਹੈਗਾ ਆਪਣਾ ਸੇਮ ਉਸੇ ਤਰ੍ਹਾਂ ਦਾ ਹੈਗਾ, ਲਾਅ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ ਹੈਗੀ, ਸਿਰਫ ਉਹਦਾ ਇੱਕ ਨਾਮ ਚੇਂਜ ਕਰਤਾ। ਪਹਿਲਾਂ ਦੰਡ ਸੀ, ਹੁਣ ਉਹਦਾ ਨਾਮ ਨਿਆਂ ਰੱਖਤਾ, ਉਸ ਦੇ ਆਧਾਰ ਤੇ ਪਰਚੇ ਦਰਜ ਹੁੰਦੇ ਨੇ ਹੁਣ। ਇਸ ਕਰਕੇ ਥੋੜ੍ਹੀ ਬਹੁਤੀ ਨਵੇਂ ਲਾਅ ਦੀ ਵੀ ਨੌਲੇਜ ਰੱਖੋ। ਟਾਈਮ ਘੱਟ ਹੈ, ਨਹੀਂ ਮੈਂ ਤੁਹਾਨੂੰ ਮੇਨ ਮੇਨ ਸੈਕਸ਼ਨ ਆ ਜ਼ਰੂਰ ਦੱਸ ਕੇ ਜਾਂਦਾ, ਪਰ ਹੁਣ ਅਗਲੀ ਵਾਰੀ ਆਵਾਂਗਾ, ਜਿਹੜੀ ਤੁਹਾਡੇ ਨਾਲ ਰਿਲੇਟਡ ਨੇ, ਬੱਚਿਆਂ ਨਾਲ ਰਿਲੇਟਡ ਨੇ, ਵੂਮੈਨਸ ਨਾਲ ਰਿਲੇਟਡ ਨੇ, ਇਸ ਤਰ੍ਹਾਂ ਦੀਆਂ ਸੈਕਸ਼ਨਾਂ ਜਿਹੜੀਆਂ ਤੁਹਾਨੂੰ ਮੈਂ ਜ਼ਰੂਰ ਦੱਸੂੰਗਾ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਵੀ ਅਸੀਂ ਕਿਸ ਕਿਸ ਤਰ੍ਹਾਂ ਦੀ ਸੈਕਸ਼ਨ ਆਉਂਦੇ ਆ, ਕਿਵੇਂ ਕਿਵੇਂ। ਠੀਕ ਹੈ, ਕੋਈ ਸਿਮ ਨਹੀਂ ਚਲਾ ਰਹੇ ਵੀ ਰੋ ਕੇ ਕੁੜੀਆਂ ਨੂੰ ਕਹਿ ਦੇਣ ਵੀ ਨਹੀਂ, ਅਸੀਂ ਤਾਂ ਰੋ ਕੇ ਦਿਖਾ ਦਾਂਗੇ, ਜਾਂ ਮੁੰਡੇ ਕਹਿ ਦੇਣ ਵੀ ਅਸੀਂ ਹੁਣ ਉਹ ਕੰਮ ਨਹੀਂ ਹੋਣੇ ਹੈਗੇ। ਹੁਣ ਸਾਰੀ ਕਾਰਵਾਈ ਕਿਹਨਾਂ ਤੇ ਹੋਊਗੀ? ਤੁਹਾਡੇ ਪੇਰੈਂਟਸ ਤੇ ਹੋਊਗੀ। ਇਸ ਕਰਕੇ ਇਹਨਾਂ ਚੀਜ਼ਾਂ ਦਾ ਜਿਹੜਾ ਤੁਸੀਂ ਧਿਆਨ ਰੱਖੋ। ਹੁਣ ਜਿਹੜਾ ਤੁਹਾਨੂੰ ਪਤਾ ਹੀ ਹੈ, ਨਵਾਂ ਜਿਹੜਾ ਹੈਗਾ ਲਾਅ, ਜਿਹੜਾ ਕ੍ਰਿਮੀਨਲ ਲਾਅ ਪਹਿਲਾਂ ਜਿਹੜਾ ਸੀਗਾ, ਮੁੜ ਕੇ ਸਿਮ ਉਹਨੇ ਚਲਾ ਚਲੂ ਕੇ ਉੱਥੇ ਸਿੱਟ ਤੇ। ਜੰਮੂ ਕਸ਼ਮੀਰ ਤੁਹਾਨੂੰ ਪਤਾ ਉੱਥੇ ਕਿੰਨਾ ਅੱਤੰਕਵਾਦ ਹੈਗਾ, ਉੱਥੇ ਅੱਤੰਕਵਾਦ ਉਹਨਾਂ ਨੇ ਚੱਕ ਲਓ, ਇੰਨਾ ਉਹਨਾਂ ਨੇ ਕ੍ਰਾਈਮ ਕਰਤਾ, ਬਾਅਦ 'ਚ ਪਤਾ ਲੱਗਿਆ ਵੀ ਇਹ ਤਾਂ ਉਹ ਵੀ ਜਿਹੜੇ ਸਿਮ ਸੀਗੇ ਉਹ ਕਿਹਨਾਂ ਦੇ ਸੀਗੇ, ਉਹ ਵੀ ਉਹ ਬੰਦਿਆਂ ਦੇ ਸੀਗੇ, ਉਹਨਾਂ ਬੰਦਿਆਂ ਨੂੰ ਜਾ ਕੇ ਉਹਨਾਂ ਨੇ ਘੇਰ ਲਿਆ ਵੀ ਤੁਹਾਡੇ ਨਾਮ ਤੇ ਸਿਮ ਚੱਲ ਰਹੇ ਨੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਬਿਲਕੁਲ ਵੀ ਲਾਈਟਲੀ ਨਹੀਂ ਲੈਣਾ। ਕੋਈ ਵੀ ਤੁਹਾਡਾ ਬੈਂਕ ਦੇ ਵਿੱਚ ਖਾਤਾ ਜਿਹਨੂੰ ਤੁਸੀਂ ਨਹੀਂ ਯੂਜ਼ ਕਰ